ਅੱਜ ਮਿਤੀ 18 ਸਤੰਬਰ 2024 ਨੂੰ DBE ਵੱਲੋਂ ਇੱਕ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ, ਜਿਹੜਾ ਬੇਟੀ ਬਚਾਓ ਬੇਟੀ ਪੜ੍ਹਾਓ ਦੇ ਅਧੀਨ ਹੈਗਾ ਹੈ। DBE is District Bureau of Employment and Enterprises. ਉਹਨਾਂ ਨੇ ਇੱਕ ਐਗਜ਼ਾਮ ਕੰਡਕਟ ਕਰਾ ਰਹੇ ਜਿਹੜੇ ਫ੍ਰੀ ਆਫ ਕੋਸਟ ਆ। ਉਹ ਜਿਹੜੇ ਬੱਚੇ ਸਿਲੈਕਟ ਹੋ ਜਾਣਗੇ, ਉਹਨਾਂ ਨੂੰ ਪ੍ਰੋਪਰ ਟ੍ਰੇਨਿੰਗ ਦੇਣਗੇ ਐਗਜ਼ਾਮ ਲੈਣ ਲਈ, ਜਿਹੜਾ Punjab Subordinate Service Selection Board ਵੱਲੋਂ ਉਹ ਜਾਂ ਸਟਾਫ ਸਿਲੈਕਸ਼ਨ ਕਮਿਸ਼ਨ ਜਾਂ ਬੈਂਕਿੰਗ ਐਂਡ ਇੰਸ਼ੋਰੈਂਸ ਫੀਲਡ 'ਚ ਜਿਹੜੇ ਬੱਚੇ ਜਾਣਾ ਚਾਹੁੰਦੇ ਆ, ਉਹਨਾਂ ਨੂੰ ਪ੍ਰੋਪਰ ਫ੍ਰੀ ਆਫ ਕੋਸਟ ਜਿਹੜਾ ਹੈ ਉਹਨਾਂ ਦੀ ਟ੍ਰੇਨਿੰਗ ਕਰਨਗੇ, ਤਾਂ ਕਰਕੇ ਉਹ ਆਪਣੇ ਭਵਿੱਖ ਵਿੱਚ ਬੱਚੀਆਂ ਜਿਹੜੀਆਂ ਬੇਟੀ ਪੜਾਓ ਬੇਟੀ ਬਚਾਓ ਦੇ ਅਧੀਨ ਉਹ ਆਪਣੀ ਜ਼ਿੰਦਗੀ ਨੂੰ ਹੋਰ ਸਕਸੈਸਫੁਲ ਕਰਕੇ, ਆਪਣੀ ਇੰਪਲੋਇਮੈਂਟ ਜਨਰੇਟ ਕਰਕੇ ਆਪਣੇ ਕਿਤੇ ਪਹੁੰਚ ਸਕਣ। ਇਸ ਕਰਕੇ ਉਹਨਾਂ ਨੂੰ ਇਹ ਕੀਤਾ। ਇਹ ਉਪਰਾਲੇ 'ਤੇ ਅਸੀਂ ਬਹੁਤ ਹੀ ਸ਼ਲਾਘਾ ਕਰਦੇ ਹਾਂ ਕਿ ਬਹੁਤ ਵਧੀਆ ਉਪਰਾਲਾ ਹੈਗਾ ਹੈ, ਕਿਉਂਕਿ ਬੱਚੇ ਜਦੋਂ ਜਾਂਦੇ ਆ, ਉਹ ਜਾਂਦੇ ਆ ਕਿਸੇ ਪ੍ਰਾਈਵੇਟ ਕਿਸੇ ਵੀ ਇੰਸਟੀਚਿਊਟ ਵਿੱਚ ਅਤੇ ਉੱਥੇ ਜਾ ਕੇ ਉਹਨਾਂ ਨੂੰ ਪੈਸੇ ਖਰਚਣੇ ਪੈਂਦੇ। ਫਿਰ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਉਹ ਕਿਹੜੇ ਇੰਸਟੀਚਿਊਟ 'ਚ ਜਾ ਕੇ ਪੜ੍ਹਨ, ਕਿਹੜੇ ਚੰਗਾ ਕਿਹੜਾ ਨਹੀਂ। ਇਹ ਸਰਕਾਰ ਵੱਲੋਂ ਜਦੋਂ ਇੱਕ ਉਪਰਾਲਾ ਕੀਤਾ ਜਾਂਦਾ, ਉਹ ਬੜਾ ਵਧੀਆ ਹੁੰਦਾ। ਉੱਥੇ ਜਿਹੜਾ ਬੱਚਾ ਸਿਲੈਕਟ ਹੋ ਜਾਂਦਾ ਹੈ, ਉਸ ਬੱਚੇ ਨੂੰ ਇਹ ਪਤਾ ਹੈ ਕਿ ਮੈਂ ਸਹੀ ਹੱਥਾਂ ਵਿੱਚ ਹੈਗਾ ਅਤੇ ਮੈਨੂੰ ਇੱਥੇ ਸਹੀ ਗਾਈਡੈਂਸ ਮਿਲੇਗੀ, ਅਤੇ ਉਸ ਗਾਈਡੈਂਸ ਦੇ ਅਧੀਨ ਉਹ ਆਪਣੇ ਜਿਹੜਾ ਹੈ ਐਗਜ਼ਾਮ ਕਲੀਅਰ ਕਰਕੇ ਅਤੇ ਉਹ ਆਪਣੇ ਜੋ ਉਹਦਾ ਲਾਈਫ ਦਾ ਗੋਲ ਆ, ਉਹਨੂੰ ਅਚੀਵ ਕਰ ਲਏ।
ਕੀ ਲੱਗਦਾ ਮੈਮ, ਇਸ ਤਰ੍ਹਾਂ ਜਿਹੜੇ ਪੰਜਾਬ ਸਰਕਾਰ ਦਾ ਜਿਹੜਾ ਇਹ ਉਪਰਾਲਾ, ਇਸ ਨਾਲ ਬੱਚਿਆਂ ਜਿਹੜੇ ਵਿਦੇਸ਼ ਜਾਣ ਦੇ ਰੁਝਾਨ ਵਧਿਆ ਹੋਇਆ ਉਹ ਘਟੂਗਾ?
ਵਿਦੇਸ਼ ਜਾਣਾ ਨਹੀਂ ਜਾਣਾ, ਉਹ ਉਹਨਾਂ ਦਾ ਪਰਸਨਲ ਹੈਗਾ, ਬਟ ਜੇ ਅਸੀਂ ਸਪੋਰਟ ਕਰਦੇ ਹਾਂ, ਉਸ ਸਪੋਰਟ ਦੇ ਨਾਲ ਬੱਚੇ ਜਿਹੜਾ ਏ ਉਹ ਉਹਨਾਂ ਨੂੰ ਇੱਕ ਇਹ ਪਤਾ ਹੈ ਕਿ ਉਹਨਾਂ ਨੇ ਫ੍ਰੀ ਆਫ ਕੋਸਟ ਮਿਲ ਰਿਹਾ ਨਾ, ਇੱਕ ਤਾਂ ਇਹ ਬਹੁਤ ਵੱਡੀ ਗੱਲ ਆ। ਇਹਨਾਂ ਦਾ ਇੱਕ ਮੈਂ ਜੋ ਪਰਸਨਲੀ ਵੇਖਿਆ ਕਿ DB ਵਾਲੇ ਬਹੁਤ ਅੱਛੀ ਤਰ੍ਹਾਂ ਪਰਸਨਲ ਇੰਟਰਸਟ ਲੈ ਕੇ ਐਕਚੁਅਲ ਵਿੱਚ ਕੰਮ ਕਰਦੇ ਆ। ਸੋ ਉਹਦੇ ਨਾਲ ਕੀ ਆ ਕਿ ਉਹ ਬੱਚਿਆਂ ਨੂੰ ਪ੍ਰੋਪਰ ਉਹ ਮਿਲੇਗਾ ਕਿ ਉਹ ਟ੍ਰੇਨਿੰਗ ਲੈ ਕੇ ਆਪਣਾ ਜੋ ਉਹਨਾਂ ਦਾ ਗੋਲ ਓਬਜੈਕਟਿਵ ਆ, ਜੇ ਉਹ ਉੱਥੇ ਕਿਸੇ ਜੋਬ 'ਚ ਲੱਗ ਜਾਂਦੇ ਆ, ਉਹਨਾਂ ਨੂੰ ਜੋਬ ਅੱਛੀ ਮਿਲ ਜਾਂਦੀ ਹੈ, ਨੈਚੁਰਲੀ ਉਹ ਆਪਣੇ ਛੱਡ ਕੇ ਨਹੀਂ ਜਾਣਗੇ।
ਮੈਮ, ਇੱਕ ਪ੍ਰਿੰਸੀਪਲ ਦੇ ਤੌਰ 'ਤੇ ਤੁਸੀਂ ਕਿਸ ਤਰ੍ਹਾਂ ਸਮਝਦੇ ਕਿ ਅੱਜ ਦੇ ਸਮੇਂ 'ਚ ਕਿੰਨੇ ਕੁ ਜ਼ਰੂਰੀ ਹੈ ਅਜਿਹੇ ਕੈਂਪ?
ਇਹ ਬਹੁਤ ਵਧੀਆ ਉਪਰਾਲਾ ਹੈਗਾ ਕਿ ਵੀ ਇਹ ਬੱਚਿਆਂ ਨੂੰ ਰਹਿਨੁਮਾਈ ਦੇਣੀ, ਉਹਨਾਂ ਦਾ ਇੱਕ ਹੱਥ ਫੜਨਾ, ਕਿਸੇ ਜਗ੍ਹਾ 'ਤੇ ਉਹ ਜ਼ਿੰਦਗੀ 'ਚ ਜਾਣਾ ਚਾਹੁੰਦੇ ਆ ਅਤੇ ਉਹਨਾਂ ਦਾ ਹੱਥ ਫੜ ਕੇ ਉਹਨਾਂ ਨੂੰ ਰਹਿਨੁਮਾਈ ਦੇ ਕੇ ਅਤੇ ਉਹਨਾਂ ਦੇ ਗੋਲ ਅਚੀਵ ਕਰਵਾਉਣੇ, ਇਹ ਬਹੁਤ ਵੱਡੀ ਗੱਲ ਹੈਗੀ ਹੈ।
ਜੀ।
ਬਹੁਤ ਅੱਛੀ ਗੱਲ ਹੈ ਕਿ ਵੀ ਇਹ ਅਸੀਂ ਸੁਸਾਇਟੀ ਲਈ ਇਹ ਕੰਮ ਕਰ ਰਹੇ ਹਾਂ, ਬਹੁਤ ਗੁੱਡ।
ਅੱਜ ਕਿੰਨੇ ਕੁ ਸਟੂਡੈਂਟਸ ਜਿਹੜੇ ਆ ਉਹ ਇੱਥੇ ਪਹੁੰਚੇ ਆ, ਇਸ ਕੈਂਪ ਦਾ ਹਿੱਸਾ ਬਣੇ?
ਲਗਭਗ 200 ਬੱਚਾ ਹੈਗਾ ਜੀ ਜਿਹੜਾ ਉਹ ਆਇਆ ਹੈ ਅਤੇ ਇਹਦੇ ਵਿੱਚੋਂ ਜੋ ਪ੍ਰੋਸੈਸ ਹੈਗਾ ਉਸ ਪ੍ਰੋਸੈਸ ਦੇ ਥਰੂ ਉਹ ਸਿਲੈਕਟ ਹੋਣਗੇ।
ਜੀ।
ਸਿਲੈਕਟ ਹੋ ਕੇ ਆਸ ਆ ਕਿ ਉਹ ਜ਼ਰੂਰ ਆਪਣੀ ਮੰਜ਼ਿਲ ਤੈਅ ਕਰਕੇ ਅਤੇ ਉੱਥੇ ਪਹੁੰਚਣਗੇ।
ਪੰਜਾਬ ਸਰਕਾਰ ਦਾ ਜਿਹੜਾ ਇਹ ਉਪਰਾਲਾ ਸ਼ਲਾਘਾਯੋਗ ਹੈ ਜੀ।
ਜੀ ਬਿਲਕੁਲ।
ਠੀਕ ਹੈ।
ਸਰ, ਆਪਣਾ ਰਿਕਾਰਡਿੰਗ ਲਈ ਨਾਮ ਦੱਸ ਕੇ, ਸਰ, ਅੱਜ ਤੁਸੀਂ ਕੈਂਪ ਲਗਾਇਆ ਜੋ ਸਰੂਪ ਰਾਣੀ ਕਾਲਜ ਦੇ ਵਿੱਚ, ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਂ ਤੀਰਥਪਾਲ ਸਿੰਘ ਆ। ਮੈਂ ਜ਼ਿਲ੍ਹਾ ਰੋਜ਼ਗਾਰ ਅਤੇ ਕਾਰੋਬਾਰ ਬਿਊਰੋ ਅੰਮ੍ਰਿਤਸਰ ਵਿਖੇ ਐਜ ਏ ਡਿਪਟੀ ਸੀਓ ਕੰਮ ਕਰ ਰਿਹਾ ਹਾਂ। ਅੱਜ ਅਸੀਂ ਇੱਥੇ ਸਰੂਪ ਰਾਣੀ ਗੌਰਮੈਂਟ ਕਾਲਜ ਦੇ ਵਿੱਚ ਮਾਣਯੋਗ ਸਾਡੇ ਡਿਪਟੀ ਕਮਿਸ਼ਨਰ ਜੀ ਦੇ ਆਦੇਸ਼ਾਂ ਅਨੁਸਾਰ ਬੇਟੀ ਬਚਾਓ ਬੇਟੀ ਪੜ੍ਹਾਓ ਸਕੀਮ ਦੇ ਅਧੀਨ ਲੜਕੀਆਂ ਨੂੰ ਸਰਕਾਰੀ ਨੌਕਰੀ ਦੇ ਲਈ ਉਤਸ਼ਾਹਿਤ ਕਰਨ ਦੇ ਲਈ ਨਾ ਇੱਕ ਫ੍ਰੀ ਕੋਚਿੰਗ ਅਸੀਂ ਦੇਣ ਦਾ ਆਰੰਭਿਆ ਆ, ਜਿਹੜਾ ਟੀਚਾ ਉਲੀਕਿਆ ਆ, ਅਤੇ ਉਸ ਦੇ ਤਹਿਤ ਅਸੀਂ ਅੱਜ ਇੱਥੇ ਸਰਕਾਰੀ ਸਰੂਪ ਰਾਣੀ ਕਾਲਜ ਵਿਖੇ ਜਿਹੜੇ ਗ੍ਰੈਜੂਏਟ ਪਾਸ ਜਿੰਨੀਆਂ ਵੀ ਲੜਕੀਆਂ ਹੈਗੀਆਂ, ਉਹਨਾਂ ਨੂੰ ਸਰਕਾਰੀ ਨੌਕਰੀ ਦੇ ਸੰਬੰਧ ਦੇ ਵਿੱਚ ਇੱਕ ਟੈਸਟ ਦੇਣ ਦੀ ਅਸੀਂ ਇੱਥੇ ਉਹ ਰੱਖੀ ਹੈਗੀ ਆ, ਜਿਸ ਦੇ ਵਿੱਚ ਜਿਹੜਾ ਕਿ ਅਸੀਂ ਉਹਨਾਂ ਨੂੰ ਸਰਕਾਰੀ ਨੌਕਰੀਆਂ ਦੇ ਲਈ ਅਸੀਂ ਉਹਨਾਂ ਨੂੰ ਕੋਚਿੰਗ ਫ੍ਰੀ ਉਪਲਬਧ ਕਰਵਾਈ ਜਾਏਗੀ, ਜਿਸ ਦੇ ਤਹਿਤ ਤਕਰੀਬਨ ਅੰਮ੍ਰਿਤਸਰ ਜ਼ਿਲ੍ਹੇ ਦੀਆਂ 1000 ਦੇ ਕਰੀਬ ਲੜਕੀਆਂ ਨੇ ਇਸ ਦੇ ਟੈਸਟ ਲਈ ਅਪਲਾਈ ਕੀਤਾ ਸੀ, ਜਿਸ ਵਿੱਚ ਉਹਨਾਂ ਨੂੰ ਪਹਿਲਾਂ ਸ਼ੁੱਕਰਵਾਰ ਅਤੇ ਰੈਗੂਲਰ ਉਹਨਾਂ ਨੂੰ ਕਾਲ ਕੀਤੀ ਗਈ, ਜਿਹਦੇ ਵਿੱਚੋਂ 200 ਦੇ ਕਰੀਬ ਅੱਜ ਲੜਕੀਆਂ ਨੇ ਇਸ ਟੈਸਟ ਵਿੱਚ ਅਪੀਅਰ ਹੋਈਆਂ ਨੇ।
ਤੇ ਇਸ ਤੋਂ ਬਾਅਦ ਕਿੰਨੇ ਚਿਰ ਦੀ ਇਹਨਾਂ ਦੀ ਜਿਹੜੀ ਇਹ ਕਲਾਸਾਂ ਲੱਗਣਗੀਆਂ?
ਮੈਂ ਦੱਸ ਦੇਵਾਂ, ਜਿਹੜਾ ਇਹ ਟੈਸਟ ਦੀ ਜਿਹੜੀ ਹੋਏਗੀ ਨਾ ਕੋਚਿੰਗ ਦਿੱਤੀ ਜਾਏਗੀ, ਇਹਦੇ ਵਿੱਚ ਆਪਣੇ ਪੰਜਾਬ ਗੌਰਮੈਂਟ ਦੇ ਜਿੰਨੇ ਵੀ ਸਰਕਾਰੀ ਨੌਕਰੀਆਂ ਦੇ ਟੈਸਟ ਹੋਣਗੇ ਉਹਦੀ ਕੋਚਿੰਗ ਹੈ, ਪੰਜਾਬ ਪੁਲਿਸ ਦੀ ਕੋਚਿੰਗ ਹੈ, ਬੈਂਕਿੰਗ ਐਂਡ ਇੰਸ਼ੋਰੈਂਸ ਦੇ ਸੰਬੰਧ ਜਿਹੜੇ ਟੈਸਟ ਹੋਣਗੇ ਉਹਨਾਂ ਦੀ ਸਾਰੀ ਕੋਚਿੰਗ ਦਿੱਤੀ ਜਾਣੀ ਹੈ। ਅਤੇ ਜਿਹੜੀ ਇਹ ਕੋਚਿੰਗ ਦਿੱਤੀ ਜਾਏਗੀ ਇਹ ਜ਼ਿਲ੍ਹਾ ਰੋਜ਼ਗਾਰ ਅਤੇ ਕਾਰੋਬਾਰ ਬਿਊਰੋ ਵਿਖੇ 6 ਮਹੀਨੇ ਚੱਲੇਗੀ ਅਤੇ ਡੇਲੀ ਇਸ ਦੀਆਂ 2 ਘੰਟੇ ਜਿਹੜੀਆਂ ਨੇ ਕਲਾਸਾਂ ਉਹ ਸਾਡੇ ਦਫ਼ਤਰ ਵਿਖੇ ਉੱਥੇ ਹੀ ਲੱਗਣਗੀਆਂ।
ਬੇਟੀ ਪੜਾਓ ਬੇਟੀ ਬਚਾਓ ਲਈ ਹੋਰ ਵੀ ਕੋਈ ਅਭਿਆਨ ਤੁਹਾਡੇ ਵੱਲੋਂ ਚਲਾਇਆ ਜਾ ਰਿਹਾ?
ਹਾਂ, ਇਹ ਇਸ ਤੋਂ ਪਹਿਲਾਂ ਗੱਲ ਕਰੀਏ ਅਸੀਂ ਜਨਵਰੀ ਮਹੀਨੇ ਦੇ ਵਿੱਚ ਵੀ ਇਹ ਸਾਡਾ ਇਹ ਸਟਾਰਟ ਕੀਤਾ ਸੀਗਾ। ਇਹ ਸਾਡਾ ਸੈਕਿੰਡ ਸੈਸ਼ਨ ਬੈਚ ਹੈਗਾ ਆ। ਜਨਵਰੀ ਮਹੀਨੇ ਵਿੱਚ ਵੀ ਪਹਿਲਾਂ ਅਸੀਂ ਸੇਮ ਇਸੇ ਤਹਿਤ ਅਸੀਂ ਬੱਚਿਆਂ ਦੇ ਟੈਸਟ ਲੈ ਕੇ ਉਹਨਾਂ ਨੂੰ ਅਸੀਂ ਕੋਚਿੰਗ ਦਿੱਤੀ ਸੀ, ਜਿਸ ਦੇ ਤਹਿਤ ਤਕਰੀਬਨ ਪਹਿਲੇ ਬੈਚ ਵਿੱਚ ਸਾਡੇ ਕੋਲ 68 ਦੇ ਕਰੀਬ ਲੜਕੀਆਂ ਨੇ ਕੋਚਿੰਗ ਲਿੱਤੀ ਸੀ, ਜਿਸ ਦੇ ਵਿੱਚ ਗੱਲ ਕਰੀਏ ਤਾਂ ਹੁਣੇ UPSC ਦੀ ਜਿਹੜੀ ਕਿ ਸਿਵਲ ਸਰਵਿਸ ਦੀ ਜਿਹੜੀ ਮੇਨ ਪ੍ਰੀਖਿਆ ਹੈਗੀ ਆ, ਮੁੱਢਲੀ ਪ੍ਰੀਖਿਆ, ਉਹਦੇ ਵਿੱਚ ਸਾਡੇ ਕੋਲ ਇੱਕ ਲੜਕੀ ਜਿਹੜੀ ਕੋਚਿੰਗ ਲੈਂਦੀ ਸੀ ਮੁਸਕਾਨ ਪੁਰੀ, ਉਹਨੇ ਉਹ ਜਿਹੜੀ ਮੁੱਢਲੀ ਪ੍ਰੀਖਿਆ ਉਹ ਟੈਸਟ ਪਾਸ ਕਰ ਲਿਆ, ਜਿਸ ਦੇ ਦੌਰਾਨ ਕਰਕੇ ਸਾਡੇ ਅੰਦਰ ਵੀ ਬੜਾ ਵਧੀਆ ਲੱਗਿਆ ਕਿ ਅਸੀਂ ਇਸ ਨੂੰ ਹੋਰ ਵਧੀਆ ਤਰੀਕੇ ਨਾਲ ਪ੍ਰਫੁੱਲਤ ਕੀਤਾ ਜਾਵੇ। ਅਤੇ ਤਾਂ ਹੀ ਇਹ ਬੇਟੀ ਬਚਾਓ ਬੇਟੀ ਪੜ੍ਹਾਓ ਦੇ ਤਹਿਤ ਸੈਕਿੰਡ ਬੈਚ ਇਹ ਮਾਣਯੋਗ DC ਸਾਹਿਬ ਜੀ ਦੇ ਨਿਰਦੇਸ਼ਾਂ ਅਨੁਸਾਰ ਇਹ ਚੱਲ ਰਿਹਾ ਆ ਅਤੇ ਅੱਜ ਉਸਦਾ ਟੈਸਟ ਰੱਖਿਆ ਅਤੇ ਅਗਲੇ 2-3 ਦਿਨ ਦੇ ਵਿੱਚ ਇਹਦਾ ਟੈਸਟ ਦਾ ਰਿਜ਼ਲਟ ਆਉਣਗੇ ਅਤੇ ਉਸ ਤੋਂ ਬਾਅਦ ਫਿਰ ਬੱਚਿਆਂ ਨੂੰ ਅਸੀਂ ਕਾਉਂਸਲਿੰਗ ਲਈ ਆਪਣੇ ਦਫ਼ਤਰ ਵਿੱਚ ਬੁਲਾਵਾਂਗੇ ਅਤੇ ਉਸ ਤੋਂ ਬਾਅਦ ਅੱਗੇ ਫਰਦਰ ਆਪਾਂ ਇਹਨਾਂ ਦੀਆਂ ਕਲਾਸਾਂ ਸਟਾਰਟ ਹੋਣਗੀਆਂ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ DR ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.